ਥ੍ਰੀ ਬੀ ਟੂ the market ਦੇ ਵਿੱਚ ਮੌਜੂਦ ਹਾਂ ਤਾਂ ਇੱਥੇ ਇੱਕ Nihang Singh ਦੁਆਰਾ ਇੱਕ ਫੂਡ ਟਰੱਕ ਲਾ ਕੇ ਆਪਣਾ ਕੰਮਕਾਰ ਸ਼ੁਰੂ ਕੀਤਾ ਗਿਆ। ਫੂਡ ਟਰੱਕ ਤੁਸੀਂ ਹੋਰ ਵੀ ਦੇਖੇ ਹੋਣਗੇ, ਪਰ ਇਸ ਫੂਡ ਟਰੱਕ ਦੀ ਜਿਹੜੀ ਖਾਸੀਅਤ ਹੈ ਉਹ ਇਹ ਹੈ ਕਿ ਇਸ ਫੂਡ ਟਰੱਕ ਦੇ ਉੱਤੇ ਉੱਨੀ ਸੌ ਸੰਤਾਲੀ ਦੇ ਸਮੇਂ ਦਾ ਜਿਹੜਾ ਪੰਜਾਬ ਦਾ ਨਕਸ਼ਾ ਬਣਿਆ ਹੋਇਆ ਹੈ। ਕੋਈ ਟੈਟੂ ਨਹੀਂ, ਕਿਸੇ ਕਲਾਕਾਰ ਦੀ ਤਸਵੀਰ ਨਹੀਂ, ਇਸ ਫੂਡ ਟਰੱਕ ਦੇ ਉੱਤੇ ਪੈਂਤੀ ਅੱਖਰੀ ਬਣੀ ਹੋਈ ਹੈ। ਕਿਤੇ ਨਾ ਕਿਤੇ ਇਹ ਇੱਕ ਵੱਡਾ ਮੈਸੇਜ ਵੀ ਹੈ ਕਿ ਅਸੀਂ ਪੰਜਾਬ ਤੋਂ ਬਿਲੋਂਗ ਕਰਦੇ ਹਾਂ।
ਅਸੀਂ ਪੰਜਾਬੀ ਲੋਕ ਕੀ ਕਰ ਰਹੇ ਹਾਂ ਅੱਜ? ਕਿਸੇ ਦੇ ਅੰਡਰ ਅਸੀਂ ਕੰਮ ਕਰ ਰਹੇ ਹਾਂ ਅਤੇ ਨੌਕਰੀਆਂ ਕਰ ਰਹੇ ਹਾਂ ਜੀ। ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਬਾਹਰੋਂ ਆ ਕੇ ਜਿਹੜੇ ਪ੍ਰਵਾਸੀ ਲੋਕ ਹੈਗੇ ਆ ਜੀ, ਇਹ ਜਦੋਂ ਆਪਣੇ ਬਿਜ਼ਨਸ ਤੋਰ ਸਕਦੇ ਆ, ਅਸੀਂ ਨੌਕਰੀਆਂ ਕਿਉਂ ਕਰੀਏ ਜੀ? ਜੇ ਆਪਾਂ ਬਾਹਰ ਜਿਵੇਂ ਖਾਂਦੇ ਆ, ਅਸੀਂ ਆਈਸਕ੍ਰੀਮ ਖਾਂਦੇ ਆ, ਉਹਦੇ ਟਵੰਟੀ ਫੋਰ ਮੰਥ ਦੀ ਲਾਈਕ ਡੱਬਿਆਂ ਦੇ ਉੱਤੇ ਐਕਸਪਾਇਰੀ ਡੇਟ ਪਾਈ ਹੁੰਦੀ ਹੈ ਜੀ, ਅਤੇ ਪਰ ਸਾਡੀ ਆਈਸਕ੍ਰੀਮ ਤਿੰਨ ਚਾਰ ਦਿਨ ਤੋਂ ਵੱਧ ਨਹੀਂ ਜੀ ਕੱਢਦੀ ਹੈਗੀ। ਅਤੇ ਸਿੱਖਿਆ ਨਹੀਂ ਜੀ, ਜਿਹੜਾ ਸਿੱਖਿਆ ਸੀਗਾ ਉਹ ਕੰਮ ਨਹੀਂ ਆਇਆ ਜੀ, ਕਿਉਂਕਿ ਉਹ ਜਿਹੜਾ ਸਿੱਖ ਸਿਖਾਉਂਦੇ ਆ ਕੰਮ, ਉਹ ਦੁੱਧ ਦੀ ਤਾਂ ਹੈ ਹੀ ਨਹੀਂ। ਸਾਨੂੰ ਲੱਗਦਾ ਵੀ ਆਈਸਕ੍ਰੀਮ ਜਿਹੜੀ ਹੈਗੀ ਉਹ ਦੁੱਧ ਦੀ ਬਣੀ ਹੁੰਦੀ ਆ, ਪਰ ਉਹ ਦੁੱਧ ਦੀ ਨਹੀਂ ਜੀ ਬਣਦੀ ਹੈਗੀ ਆਈਸਕ੍ਰੀਮ।
ਕਦੇ ਕਿਸੇ ਪ੍ਰਵਾਸੀ ਦੇ ਕੋਲ ਜਾ ਕੇ ਕਦੇ ਪੁੱਛਣ ਦੀ ਕੋਸ਼ਿਸ਼ ਕੀਤੀ, ਬੰਦਾ ਨੌਲੇਜ ਲੈਂਦਾ ਹੁੰਦਾ ਫੀਲਡ 'ਚ ਜਾ ਕੇ ਕਿ ਇਹ ਕੰਮ ਕਿਵੇਂ ਹੈ, ਇਹ ਸਾਰੀ ਚੀਜ਼ਾਂ ਕਦੇ ਹੋਈਆਂ?
ਅਸੀਂ ਜਿਵੇਂ ਆਟੇ ਦੀ ਮਿਲ ਮੈਂ ਤੁਹਾਨੂੰ ਦੱਸਿਆ ਅਸੀਂ ਲਾਉਣ ਜਾ ਰਹੇ ਸੀਗੇ, ਉਹਦਾ ਸਰਵੇ ਕਰਦੇ ਕਰਦੇ ਮੈਂ ਐਵੇਂ ਜਿਹੜੇ ਪ੍ਰਵਾਸੀ ਲੋਕ ਇਹ ਜੀ ਕੰਮ ਕਰ ਰਹੇ ਆ ਜੀ, ਬਦਾਮ ਸ਼ੇਕ ਰਬੜੀ ਵਗੈਰਾ ਲਾ ਰਹੇ ਆ, ਆਈਸਕ੍ਰੀਮ ਲਾ ਰਹੇ ਆ, ਮੈਂ ਇੱਕ ਦਿਨ ਮੈਂ ਨਾ ਜਾਂਦੇ ਜਾਂਦੇ ਉਹਨਾਂ ਕੋਲੇ ਖੜ੍ਹ ਗਿਆ ਅਤੇ ਉਹਨਾਂ ਨੂੰ ਮੈਂ ਵੈਸੇ ਹੀ ਪੁੱਛ ਬੈਠਿਆ, ਮੈਂ ਕਿਹਾ ਤੁਹਾਡਾ ਵੀ ਕਿਵੇਂ ਆ ਸੈਟਅਪ, ਕਿਵੇਂ ਤੁਸੀਂ ਕੀਤਾ, ਫਰਿੱਜ ਵਗੈਰਾ ਕਿੰਨੇ ਦਾ ਹੈਗਾ ਇਹ? ਅਤੇ ਅਸੀਂ ਗੱਲਾਂ ਗੱਲਾਂ ਜਿਵੇਂ ਪੁੱਛ ਲੈਂਦੇ ਹਾਂ, ਉਹਨਾਂ ਬੰਦੇ ਨੇ ਕੋਈ ਸਹੀ ਸਲਾਹ ਨਹੀਂ ਦਿੱਤੀ ਹੈਗੀ। ਉਹ ਬੰਦੇ ਕਹਿੰਦੇ ਵੀ ਤਿੰਨ ਢਾਈ ਤਿੰਨ ਲੱਖ ਰੁਪਏ ਦਾ ਫਰਿੱਜ ਹੈਗਾ ਇਹ, ਜਦ ਕਿ ਮੈਂ ਰੈਫਰੀਜਰੇਸ਼ਨ ਲਾਈਨ ਦੇ ਵਿੱਚੋਂ ਲੰਘਿਆ ਹੀ ਦਸ ਸਾਲਾਂ ਤੋਂ ਕਰ ਰਿਹਾ ਸੀਗਾ। ਮੇਰੇ ਮਨ ਦੇ ਵਿੱਚ ਆਈ ਵੀ ਕਿਤੇ ਨਾ ਕਿਤੇ ਝੂਠ ਬੋਲ ਰਹੇ ਆ।
ਹਾਰਟ ਟੱਚਿੰਗ ਗੱਲ ਕਹਿਤੀ ਸੀ, ਕੋਈ ਦਿਲ ਨੂੰ ਛੂਹੀ, ਫਿਰ ਉਸ ਤੋਂ ਬਾਅਦ ਫਿਰ ਜ਼ਿਆਦਾ ਮੂਡ ਬਣ ਗਿਆ ਕਿ ਹੁਣ ਤਾਂ ਇਹੀ ਕਰਨਾ ਹੈ।
ਮੈਂ ਹੁਣ ਮੋਟੀ ਮੋਟੀ ਤੁਹਾਨੂੰ ਗੱਲ ਦੱਸ ਰਿਹਾ, ਉਹ ਉਹਨਾਂ ਦੇ ਬੰਦਿਆਂ ਨੇ ਕਿਹਾ ਵੀ ਤੁਹਾਨੂੰ ਪੰਜਾਬੀਆਂ ਨੂੰ ਅਸੀਂ ਆਪਣੇ ਅੰਦਰ ਨਾ ਵੜਨ ਦੇਈਏ, ਕੰਮ ਸਿਖਾਉਣਾ ਤਾਂ ਦੂਰ ਦੀ ਗੱਲ ਹੈ ਜੀ, ਹੈ ਨਾ। ਦੋ ਚਾਰ ਇਹੋ ਜਿਹਾ ਕੁਝ ਹੋਰ ਵਰਡਿੰਗ ਵੀ ਉਹਨਾਂ ਨੇ ਯੂਜ਼ ਕੀਤੀ ਜੀ, ਜਿਹੜੀ ਉਹ ਮੇਰੇ ਦਿਲ ਨੂੰ ਟੱਚ ਕੀਤੀ।
ਪ- ਮਤਲਬ ਪਾਪਾ ਦੇ ਜਾਣ ਤੋਂ ਬਾਅਦ ਘੱਟ ਉਮਰ 'ਚ ਹੀ ਘਰ ਦੀ ਜ਼ਿੰਮੇਵਾਰੀਆਂ ਇਹਨਾਂ ਦੇ ਉੱਪਰ ਪੈ ਗਈਆਂ ਸੀ ਅਤੇ ਘੱਟ ਏਜ 'ਚ ਇਹਨਾਂ ਨੇ ਮਤਲਬ ਕੰਮਕਾਰ ਕਰਨਾ ਸ਼ੁਰੂ ਕਰਤਾ ਸੀ। ਉਸ ਤੋਂ ਬਾਅਦ ਲਾਈਫ 'ਚ ਬਹੁਤ ਜ਼ਿਆਦਾ ਸਟਰਗਲ ਕਰਦੇ ਆ ਰਹੇ ਆ ਅਤੇ ਹੁਣ ਤੱਕ ਵੀ ਕਰ ਰਹੇ।
ਥ੍ਰੀ ਬੀ ਟੂ the market ਦੇ ਵਿੱਚ ਮੌਜੂਦ ਹਾਂ, ਤਾਂ ਇੱਥੇ ਇੱਕ NIHANG SINGH ਦੁਆਰਾ ਇੱਕ ਫੂਡ ਟਰੱਕ ਲਾ ਕੇ ਆਪਣਾ ਕੰਮਕਾਰ ਸ਼ੁਰੂ ਕੀਤਾ ਗਿਆ। ਫੂਡ ਟਰੱਕ ਤੁਸੀਂ ਹੋਰ ਵੀ ਦੇਖੇ ਹੋਣਗੇ, ਪਰ ਇਸ ਫੂਡ ਟਰੱਕ ਦੀ ਜਿਹੜੀ ਖਾਸੀਅਤ ਹੈ ਉਹ ਇਹ ਹੈ ਕਿ ਇਸ ਫੂਡ ਟਰੱਕ ਦੇ ਉੱਤੇ ਉੱਨੀ ਸੌ ਸੰਤਾਲੀ ਦੇ ਸਮੇਂ ਦਾ ਜਿਹੜਾ ਪੰਜਾਬ ਦਾ ਨਕਸ਼ਾ ਬਣਿਆ ਹੋਇਆ ਹੈ। ਇਸ ਫੂਡ ਟਰੱਕ ਦੇ ਉੱਤੇ ਕੋਈ ਟੈਟੂ ਨਹੀਂ, ਕਿਸੇ ਕਲਾਕਾਰ ਦੀ ਤਸਵੀਰ ਨਹੀਂ, ਇਸ ਫੂਡ ਟਰੱਕ ਦੇ ਉੱਤੇ ਪੈਂਤੀ ਅੱਖਰੀ ਬਣੀ ਹੋਈ ਹੈ। ਕਿਤੇ ਨਾ ਕਿਤੇ ਇਹ ਇੱਕ ਵੱਡਾ ਮੈਸੇਜ ਵੀ ਹੈ ਕਿ ਅਸੀਂ ਪੰਜਾਬ ਤੋਂ ਬਿਲੋਂਗ ਕਰਦੇ ਹਾਂ। ਪੈਂਤੀ ਅੱਖਰੀ ਗੁਰਮੁਖੀ, ਜਿਸ ਨੂੰ ਕਿ ਲੋਕ ਅੱਜ ਦੇ ਟਾਈਮ 'ਚ ਕਿਤੇ ਨਾ ਕਿਤੇ ਭੁੱਲਦੇ ਜਾ ਰਹੇ ਨੇ, ਉਹਨਾਂ ਦੇ ਲਈ ਵੀ ਇੱਕ ਵੱਡਾ ਮੈਸੇਜ ਜ਼ਰੂਰ ਹੈ ਇਸ ਦੇ ਉੱਤੇ। ਤਾਂ ਹੋਰ ਤੁਸੀਂ ਦੇਖ ਸਕਦੇ ਹੋ ਕਿ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਜਿਹੜਾ ਇਹ ਫੂਡ ਟਰੱਕ ਹੈ ਉਹ ਬਣਾਇਆ ਗਿਆ। NIHANG SINGH ਚੋਲੇ ਦੇ ਵਿੱਚ ਮੌਜੂਦ ਹੈ। ਉਹ ਸਰੂਪ ਜੋ ਗੁਰੂ ਸਾਹਿਬ ਦੁਆਰਾ ਸਾਨੂੰ ਬਖਸ਼ਿਆ ਗਿਆ ਸੀਗਾ, ਉਹਦੇ ਵਿੱਚ ਹੀ ਇਹ ਸਾਰਾ ਕੰਮ ਕਰ ਰਿਹਾ ਹੈ। ਤਾਂ ਗੱਲਬਾਤ ਕਰਦੇ ਹਾਂ ਕਿ ਕਿਵੇਂ ਇਹ ਜਿਹੜਾ ਸਾਰਾ ਆਈਡੀਆ ਦਿਮਾਗ ਦੇ ਵਿੱਚ ਆਉਂਦਾ ਹੈ, ਕਿਵੇਂ ਜਿਹੜਾ ਇਹ ਕੰਮ ਉਹ ਸ਼ੁਰੂ ਕਰਦੇ ਨੇ, ਕਿਉਂਕਿ ਹੋਰ ਵੀ ਤਰੀਕਾ ਹੋ ਸਕਦਾ ਸੀ, ਜਿਹੜੀ ਇਹ ਵੈਨ ਹੈ ਇਸ ਦੇ ਉੱਤੇ ਹੋਰ ਵੀ ਜਿਹੜੇ ਡਿਜ਼ਾਈਨ ਬਣਵਾਏ ਜਾ ਸਕਦੇ ਸੀ, ਫਿਰ ਆਪਣੇ ਪੰਜਾਬ ਦਾ ਨਕਸ਼ਾ ਹੀ ਕਿਉਂ, ਇਹ ਵੱਖਰੀ ਸੋਚ ਕਿਵੇਂ ਇਹਨਾਂ ਦੇ ਦਿਮਾਗ ਦੇ ਵਿੱਚ ਆਉਂਦੀ ਹੈ, ਉਹ ਸਾਰੀ ਗੱਲਾਂ ਬਾਤਾਂ ਕਰਾਂਗੇ ਇਹਨਾਂ ਦੇ ਨਾਲ। ਤਾਂ ਸਿੰਘ ਸਾਹਿਬ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਦੇ ਸਿੰਘਣੀ ਵੀ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ ਕਿ ਸਾਰਾ ਆਈਡੀਆ ਉਹਨਾਂ ਦੇ ਦਿਮਾਗ ਦੇ ਵਿੱਚ ਕਿਵੇਂ ਆਉਂਦਾ ਹੈ। ਪਹਿਲਾਂ ਬਾਬਾ ਜੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੜੇ ਸੋਹਣੇ ਤਰੀਕੇ ਦੇ ਨਾਲ ਤੁਸੀਂ ਆਪਣਾ ਇਹ ਫੂਡ ਟਰੱਕ ਬਣਾਇਆ ਹੋਇਆ, ਉੱਨੀ ਸੌ ਸੰਤਾਲੀ ਦੇ ਸਮੇਂ ਦਾ ਪੰਜਾਬ ਇਸ ਫੂਡ ਟਰੱਕ ਦੇ ਉੱਤੇ ਬਣਾਇਆ ਹੋਇਆ, ਪੈਂਤੀ ਬਣਾਈ ਹੋਈ ਹੈ। ਅੱਜ ਲੋੜ ਵੀ ਹੈ, ਲੋਕ ਭੁੱਲਦੇ ਜਾ ਰਹੇ ਨੇ। ਇਹ ਆਈਡੀਆ ਦਿਮਾਗ ਦੇ ਵਿੱਚ ਕਿਵੇਂ ਆਉਂਦਾ ਹੈ?
ਇਹ ਦਿਮਾਗ ਦੇ ਵਿੱਚ ਆਈਡੀਆ ਕਿਵੇਂ ਆਉਂਦਾ ਜੀ? ਮੈਨੂੰ ਲੱਗਦਾ ਹਰ ਪੰਜਾਬੀ ਦੇ ਦਿਮਾਗ ਦੇ ਵਿੱਚ ਇਹ ਵਾਲਾ ਆਈਡੀਆ ਆਉਣਾ ਚਾਹੀਦਾ, ਕਿਉਂਕਿ ਪੰਜਾਬ ਅਤੇ ਪੰਜਾਬੀ ਦੇ ਨਾਲ ਸਾਨੂੰ ਤਾਂ ਪਿਆਰ ਆ, ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਆ ਉਹਨਾਂ ਨੂੰ ਵੀ ਪਿਆਰ ਹੋਣਾ ਚਾਹੀਦਾ। ਸੋ ਸਾਡਾ ਪੰਜਾਬ ਦੇ ਨਾਲ ਅਤੇ ਪੰਜਾਬੀ ਨਾਲ ਪਿਆਰ ਹੈ, ਇਸ ਕਰਕੇ ਆਈਡੀਆ ਆਇਆ ਜੀ। ਇਸ ਆਪਾਂ
ਤੇ ਹੁਣ ਗੱਲ ਕਰਦੇ ਆ ਤੁਹਾਡੇ ਇਸ ਕੰਮ ਨੂੰ ਲੈ ਕੇ। ਤੁਸੀਂ ਆਈਸਕ੍ਰੀਮ ਦਾ ਕੰਮ ਸ਼ੁਰੂ ਕੀਤਾ ਹੈ ਤੇ ਅੱਜ ਦੇ ਟਾਈਮ 'ਚ ਆਪਣੇ ਪੰਜਾਬੀਆਂ ਦੀ ਇੱਕ ਥੋੜ੍ਹੀ ਜਿਹੀ ਕਮੀ ਕਹਿ ਸਕਦੇ ਹਾਂ ਕਿ ਉਹ ਇਸ ਇਸ ਤਰ੍ਹਾਂ ਦੇ ਕੰਮ ਕਰਨ ਨੂੰ ਥੋੜ੍ਹਾ ਹਿਚਕਚਾਉਂਦੇ ਨੇ, ਪਰ ਹੁਣ ਪਹਿਲਾਂ ਨਾਲੋਂ ਫਰਕ ਪੈ ਚੁੱਕਿਆ, ਕਰਦੇ ਨੇ ਕੰਮ। ਤੁਸੀਂ ਕਿਵੇਂ ਇਹ ਕੰਮ ਸ਼ੁਰੂ ਕੀਤਾ ਜਾਂ ਇਸ ਤੋਂ ਪਹਿਲਾਂ ਕੀ ਕਰਦੇ ਸੀ ਤੁਸੀਂ?
ਮੈਨੂੰ ਦਸ ਗਿਆਰਾਂ ਸਾਲ ਹੋ ਗਏ ਜੀ, ਮੈਂ ਰੈਫਰੀਜਰੇਸ਼ਨ ਲਾਈਨ ਦੇ ਵਿੱਚ ਸੀਗਾ। ਮੈਂ ਹਿਟਾਚੀ I F B ਜਿੱਦਾਂ ਏ ਸੀ ਹੋ ਗਏ, ਏ ਸੀ ਹੋ ਗਏ, ਫਰਿੱਜ ਹੋ ਗਏ, ਰੈਫਰੀਜਰੇਟਰ, ਉਹਨਾਂ ਦਾ ਮੈਂ ਇੰਸਟਾਲੇਸ਼ਨ ਅਤੇ ਸਰਵਿਸ ਦੇ ਵਿੱਚ ਸੀਗਾ ਮੈਂ, ਅਤੇ ਆਪਣਾ ਵੀ ਕੀਤਾ ਅਤੇ ਸਿੱਖਿਆ ਵੀ, ਸਿੱਖ ਯਾਨੀ ਕਿ ਆਪਣਾ ਕੰਮ ਵੀ ਕੀਤਾ ਜੀ। ਅਤੇ ਇੱਕ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਸੀਗਾ ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਪ੍ਰੈਸ਼ਰ ਹੈ ਜੀ ਕੰਪਨੀਆਂ ਦਾ, ਅਤੇ ਇਸ ਕਰਕੇ ਮੈਨੇ ਮੈਂ ਚਾਹੁੰਦਾ ਸੀਗਾ ਕਿ ਮੇਰਾ ਕੋਈ ਆਪਣਾ ਬਿਜ਼ਨਸ ਹੋਵੇ ਜਿਹਦੇ ਵਿੱਚ ਮੈਨੂੰ ਕੋਈ ਪ੍ਰੈਸ਼ਰ ਨਾ ਹੋਵੇ।
ਫਿਰ ਤੁਸੀਂ ਇਹ ਕੰਮ ਹੀ ਕਿਉਂ ਸੋਚਿਆ?
ਅਸੀਂ ਲਾਉਣ ਤਾਂ ਕੋਈ ਹੋਰ ਪ੍ਰੋਜੈਕਟ ਰਹੇ ਸੀਗੇ, ਅਸੀਂ ਆਟੇ ਦੀ ਮਿੱਲ ਲਾਉਣ ਲੱਗੇ ਸੀਗੇ ਜੀ, ਉਹਦਾ ਪ੍ਰੋਜੈਕਟ ਰਿਪੋਰਟ ਸਾਡੀ ਤਿਆਰ ਸੀਗੀ। ਅਤੇ ਇਹ ਅਸੀਂ ਰਾਹ ਜਾਂਦੇ ਹਾਂ, ਸਾਨੂੰ ਜਿਹੜੇ ਲੋਕ ਇਹ ਕੰਮ ਕਰ ਰਹੇ ਨੇ, ਮਤਲਬ ਕੋਈ ਵੀ ਪ੍ਰਵਾਸੀ ਲੋਕ ਜਿਹੜੇ ਆ ਕੇ ਇੱਥੇ ਆਪਣੀ ਮਿਹਨਤ ਕਰ ਰਹੇ ਆ, ਕਿਰਤ ਕਰ ਰਹੇ ਆ ਜੀ, ਉਹ ਕਾਫੀ ਜਗ੍ਹਾ ਜਗ੍ਹਾ ਦੇ ਉੱਤੇ ਇਹੋ ਜਿਹੀਆਂ ਜਿੱਦਾਂ ਮੈਵਾੜ ਪ੍ਰੇਮ ਵਗੈਰਾ ਹੈ ਨਾ, ਫਲੂਦਾ ਵਗੈਰਾ, ਇਹ ਕਾਫੀ ਖੜ੍ਹੀਆਂ ਹੁੰਦੀਆਂ ਨੇ ਜੀ। ਅਤੇ ਅਸੀਂ ਉਹਨਾਂ ਦੇ ਨਾਲ ਜਿੱਦਾਂ ਉਹ ਕਰ ਰਹੇ ਆ ਕੰਮ, ਉਹਨਾਂ ਦੇ ਅਸੀਂ ਦੇਖਿਆ ਵੀ ਉਹ ਵੀ ਬੰਦੇ ਪੰਜਾਬ ਦੇ ਵਿੱਚ ਆ ਕੇ ਹੈ ਨਾ ਰੇਹੜੀਆਂ ਲਾ ਰਹੇ ਆ, ਹੈ ਨਾ, ਇਹੋ ਜਿਹੀਆਂ ਵੈਨਾਂ ਤਿਆਰ ਕਰਕੇ ਕੰਮ ਕਰ ਰਹੇ ਆ ਜੀ। ਵੀ ਕਿਤੇ ਨਾ ਕਿਤੇ ਸਾਨੂੰ ਸਾਨੂੰ ਪੰਜਾਬੀਆਂ ਨੂੰ ਵੀ ਇਹ ਕੰਮ ਸ਼ੁਰੂ ਕਰਨੇ ਚਾਹੀਦੇ ਆ ਆਪਣੇ ਪੰਜਾਬ ਦੇ ਵਿੱਚ ਰਹਿ ਕੇ, ਕਿਉਂਕਿ ਸਾਡਾ ਅਸੀਂ ਪੰਜਾਬੀ ਲੋਕ ਕੀ ਕਰ ਰਹੇ ਹਾਂ ਅੱਜ, ਕਿਸੇ ਦੇ ਅੰਡਰ ਅਸੀਂ ਕੰਮ ਕਰ ਰਹੇ ਹਾਂ ਅਤੇ ਨੌਕਰੀਆਂ ਕਰ ਰਹੇ ਹਾਂ ਜੀ। ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਬਾਹਰੋਂ ਆ ਕੇ ਜਿਹੜੇ ਪ੍ਰਵਾਸੀ ਲੋਕ ਹੈਗੇ ਆ ਜੀ, ਇਹ ਜਦੋਂ ਆਪਣੇ ਬਿਜ਼ਨਸ ਤੋਰ ਸਕਦੇ ਆ, ਅਸੀਂ ਨੌਕਰੀਆਂ ਕਿਉਂ ਕਰੀਏ ਜੀ ਫਿਰ?
ਤੁਹਾਨੂੰ ਆਂਦਾ ਸੀ ਇਹ ਕੰਮ ਪਹਿਲਾਂ?
ਨਹੀਂ, ਮੈਨੂੰ ਨਹੀਂ ਸੀ ਆਉਂਦਾ ਪਹਿਲਾਂ ਕੰਮ।
ਸਿੱਖਿਆ ਤੁਸੀਂ?
ਨਹੀਂ, ਮੈਂ ਤਕਰੀਬਨ ਜਿੱਥੇ ਮੈਂ ਸਿੱਖਿਆ ਜੀ, ਉਹ ਵੀ ਕੈਮੀਕਲ ਰਾਹੀਂ ਉਹ ਤਿਆਰ ਕੀਤਾ ਜਾ ਰਿਹਾ ਸੀਗਾ ਸਮਾਨ, ਪਰ ਉਹ ਮਹਾਰਾਜ ਦੀ ਕਿਰਪਾ ਹੋਈ ਹੈ ਜੀ, ਜੋ ਅਸੀਂ ਜਿਵੇਂ ਅਸੀਂ ਪਿਓਰ ਚੀਜ਼ ਤਿਆਰ ਕਰ ਰਹੇ ਹਾਂ ਜੀ, ਯਾਨੀ ਕਿ ਜੋ ਚੀਜ਼ ਅਸੀਂ ਤਿਆਰ ਕਰ ਰਹੇ ਹਾਂ ਸਾਡੀ ਤਿੰਨ ਚਾਰ ਦਿਨਾਂ ਤੋਂ ਵੱਧ ਚੀਜ਼ ਨਹੀਂ ਨਿਕ ਕੱਢਦੀ ਹੈਗੀ। ਜੇ ਆਪਾਂ ਬਾਹਰ ਜਿਵੇਂ ਖਾਂਦੇ ਹਾਂ, ਅਸੀਂ ਆਈਸਕ੍ਰੀਮ ਖਾਂਦੇ ਹਾਂ, ਉਹਦੇ ਟਵੰਟੀ ਫੋਰ ਮੰਥ ਦੀ ਲਾਈਕ ਡੱਬਿਆਂ ਦੇ ਉੱਤੇ ਐਕਸਪਾਇਰੀ ਡੇਟ ਪਾਈ ਹੁੰਦੀ ਹੈ ਜੀ, ਅਤੇ ਪਰ ਸਾਡੀ ਆਈਸਕ੍ਰੀਮ ਤਿੰਨ ਚਾਰ ਦਿਨ ਤੋਂ ਵੱਧ ਨਹੀਂ ਜੀ ਕੱਢਦੀ ਹੈਗੀ। ਅਤੇ ਸਿੱਖਿਆ ਨਹੀਂ ਜੀ, ਜਿਹੜਾ ਸਿੱਖਿਆ ਸੀਗਾ ਉਹ ਕੰਮ ਨਹੀਂ ਆਇਆ ਜੀ, ਕਿਉਂਕਿ ਉਹ ਜਿਹੜਾ ਸਿੱਖ ਸਿਖਾਉਂਦੇ ਆ ਕੰਮ, ਉਹ ਦੁੱਧ ਦੀ ਤਾਂ ਹੈ ਹੀ ਨਹੀਂ। ਸਾਨੂੰ ਲੱਗਦਾ ਵੀ ਆਈਸਕ੍ਰੀਮ ਜਿਹੜੀ ਹੈਗੀ ਉਹ ਦੁੱਧ ਦੀ ਬਣੀ ਹੁੰਦੀ ਆ, ਪਰ ਉਹ ਦੁੱਧ ਦੀ ਨਹੀਂ ਜੀ ਬਣਦੀ ਹੈਗੀ ਆਈਸਕ੍ਰੀਮ। ਅਤੇ ਜੇਕਰ ਦੁੱਧ ਦੀ ਆਈਸਕ੍ਰੀਮ ਬਣੇ, ਉਹ ਦੁੱਧ ਜਿੰਨਾ ਹੀ ਟਾਈਮ ਕੱਢੂਗੀ, ਜਿੰਨਾ ਕੁ ਦੁੱਧ ਸਾਡਾ ਟਾਈਮ ਕੱਢਦਾ ਜੀ, ਉਨਾ ਕੁ ਟਾਈਮ ਕੱਢੂਗੀ ਆਈਸਕ੍ਰੀਮ। ਜਿੱਦਾਂ ਹੁਣ ਸਾਡੀ ਅਸੀਂ ਤਿੰਨ ਚਾਰ ਦਿਨ ਤੋਂ ਬਾਅਦ ਮੈਂ ਤੁਹਾਨੂੰ ਦੱਸਿਆ ਵੀ ਨਹੀਂ ਕੱਢਦੀ ਆਈਸਕ੍ਰੀਮ ਸਾਡੀ। ਅਤੇ ਜਿਹੜੀ ਜਿਹੜੀ ਚੌਵੀ ਮਹੀਨਿਆਂ ਵਾਲੀ ਐਕਸਪਾਇਰੀ ਡੇਟ ਪਾਈ ਹੁੰਦੀ ਹੈ ਜੀ, ਉਹ ਸਾਨੂੰ ਹੁਣ ਪਤਾ ਹੋਣਾ ਚਾਹੀਦਾ ਵੀ ਚੌਵੀ ਮਹੀਨੇ ਤਾਂ ਕੋਈ ਦੁੱਧ ਕੱਢਦਾ ਹੀ ਨਹੀਂ ਹੈਗਾ। ਅਤੇ ਜੇ ਅਸੀਂ ਪਿਓਰ ਕੰਮ ਕਰਾਂਗੇ ਫਿਰ ਤਾਂ ਸਮਾਂ ਇੰਨਾ ਹੀ ਕੱਢੂਗਾ, ਅਤੇ ਪਿਓਰ ਤਾਂ ਪਿਓਰ ਹੀ ਹੁੰਦੀ ਹੈ ਜੀ।
ਕਦੇ ਕਿਸੇ ਪ੍ਰਵਾਸੀ ਦੇ ਕੋਲ ਜਾ ਕੇ ਕਦੇ ਪੁੱਛਣ ਦੀ ਕੋਸ਼ਿਸ਼ ਕੀਤੀ, ਬੰਦਾ ਨੌਲੇਜ ਲੈਂਦਾ ਹੁੰਦਾ ਫੀਲਡ 'ਚ ਜਾ ਕੇ ਕਿ ਇਹ ਕੰਮ ਕਿਵੇਂ ਹੈ, ਇਹ ਸਾਰੀ ਚੀਜ਼ਾਂ ਕਦੇ ਹੋਈਆਂ?
ਹਾਂਜੀ, ਮੈਂ ਗਿਆ ਸੀਗਾ, ਜਿੱਦਾਂ ਨਾ ਅਸੀਂ ਜਿਵੇਂ ਆਟੇ ਦੀ ਮਿਲ ਮੈਂ ਤੁਹਾਨੂੰ ਦੱਸਿਆ ਅਸੀਂ ਲਾਉਣ ਜਾ ਰਹੇ ਸੀਗੇ, ਉਹਦਾ ਸਰਵੇ ਕਰਦੇ ਕਰਦੇ ਮੈਂ ਐਵੇਂ ਜਿਹੜੇ ਪ੍ਰਵਾਸੀ ਲੋਕ ਇਹ ਜੀ ਕੰਮ ਕਰ ਰਹੇ ਆ ਜੀ, ਬਦਾਮ ਸ਼ੇਕ ਰਬੜੀ ਵਗੈਰਾ ਲਾ ਰਹੇ ਆ, ਆਈਸਕ੍ਰੀਮ ਲਾ ਰਹੇ ਆ, ਮੈਂ ਇੱਕ ਦਿਨ ਮੈਂ ਨਾ ਜਾਂਦੇ ਜਾਂਦੇ ਉਹਨਾਂ ਕੋਲੇ ਖੜ੍ਹ ਗਿਆ ਅਤੇ ਉਹਨਾਂ ਨੂੰ ਮੈਂ ਵੈਸੇ ਹੀ ਪੁੱਛ ਬੈਠਿਆ, ਮੈਂ ਕਿਹਾ ਤੁਹਾਡਾ ਵੀ ਕਿਵੇਂ ਆ ਸੈਟਅਪ, ਕਿਵੇਂ ਤੁਸੀਂ ਕੀਤਾ, ਫਰਿੱਜ ਵਗੈਰਾ ਕਿੰਨੇ ਦਾ ਹੈਗਾ ਇਹ? ਅਤੇ ਅਸੀਂ ਗੱਲਾਂ ਗੱਲਾਂ ਜਿਵੇਂ ਪੁੱਛ ਲੈਂਦੇ ਹਾਂ, ਉਹਨਾਂ ਬੰਦੇ ਨੇ ਕੋਈ ਸਹੀ ਸਲਾਹ ਨਹੀਂ ਦਿੱਤੀ ਹੈਗੀ। ਉਹ ਬੰਦੇ ਕਹਿੰਦੇ ਵੀ ਤਿੰਨ ਢਾਈ ਤਿੰਨ ਲੱਖ ਰੁਪਏ ਦਾ ਫਰਿੱਜ ਹੈਗਾ ਇਹ, ਜਦ ਕਿ ਮੈਂ ਰੈਫਰੀਜਰੇਸ਼ਨ ਲਾਈਨ ਦੇ ਵਿੱਚੋਂ ਲੰਘਿਆ ਜੀ, ਦਸ ਸਾਲਾਂ ਤੋਂ ਕਰ ਰਿਹਾ ਸੀਗਾ। ਮੇਰੇ ਮਨ ਦੇ ਵਿੱਚ ਆਈ ਵੀ ਕਿਤੇ ਨਾ ਕਿਤੇ ਝੂਠ ਬੋਲ ਰਹੇ ਆ। ਅਤੇ ਜਦੋਂ ਮੈਂ ਫਿਰ ਚਲੋ ਮੈਂ ਇਗਨੋਰ ਜਿਹਾ ਕਰਕੇ ਮੈਂ ਅੱਗੇ ਚਲੇ ਗਿਆ ਕਿਤੇ, ਮੈਂ ਮੈਂ ਫਿਰ ਆਉਂਦਾ ਹੋਇਆ ਫਿਰ ਉਹੀ ਬੰਦੇ ਕੋਲੇ ਖੜ੍ਹ ਗਿਆ ਜੀ। ਜਦੋਂ ਮੈਂ ਉੱਥੇ ਖੜ੍ਹਿਆ ਉਹਨਾਂ ਕੋਲੇ, ਫਿਰ ਮੈਂ ਉਹਨਾਂ ਨੂੰ ਵੈ ਮੈਂ ਗੱਲਾਂ 'ਚ ਫੇਰ ਪੁੱਛ ਲਿਆ, ਮੈਂ ਯਾਰ ਸੈੱਟਅੱਪ ਜਿਹਾ ਕਿੰਨੇ ਦਾ ਤਿਆਰ ਹੋਇਆ ਸਾਰਾ? ਕਹਿੰਦੇ ਪੱਚੀ ਤੀਹ ਲੱਖ ਰੁਪਏ ਲੱਗ ਗਿਆ ਆਹ ਗੱਡੀ ਤਿਆਰ ਕਰਨ 'ਤੇ ਉਹੀ ਜੀ। ਅਤੇ ਫਿਰ ਮੈਂ ਮੈਂ ਸੋਚਿਆ ਵੀ ਪੱਚੀ ਤੀਹ ਲੱਖ ਰੁਪਏ ਜਦੋਂ ਪ੍ਰਵਾਸੀ ਲੋਕ ਲਾ ਕੇ ਇੱਥੇ ਬਿਜ਼ਨਸ ਕਰ ਰਹੇ ਆ, ਕਾਮਯਾਬੀ ਹੋਊਗੀ, ਕਾਮਯਾਬੀ ਤਾਂ ਉਹਨਾਂ ਨੂੰ ਮਿਲਦੀ ਹੋਊਗੀ, ਤਾਂ ਹੀ ਇੰਨੇ ਪੈਸੇ ਲਾ ਰਹੇ ਆ ਜਗ੍ਹਾ ਜਗ੍ਹਾ।
ਕਿਤੇ ਨਾ ਕਿਤੇ ਉਹਨਾਂ ਦੀ ਗੱਲਾਂ ਤੋਂ ਇਹ ਤੁਹਾਨੂੰ ਇਹ ਨਹੀਂ ਲੱਗਿਆ ਕਿ ਕਿਤੇ ਨਾ ਦੱਸਣਾ ਚਾਹੁੰਦੇ ਹੋਣ?
ਹਾਂਜੀ ਹਾਂਜੀ, ਮੈਨੂੰ ਲੱਗਦਾ ਵੀ ਮੋਸਟਲੀ ਲੋਕੀ ਜਿਹੜੇ ਕੰਮਕਾਰ ਕਰਦੇ ਨੇ ਜੀ, ਉਹ ਆਪਣੇ ਕੰਮ ਕਿਸੇ ਨੂੰ ਨਹੀਂ ਦੱਸਣਾ ਨਹੀਂ ਜੀ ਚਾਹੁੰਦੇ ਹੈਗੇ। ਅਤੇ ਜਿਵੇਂ ਪਰ ਅਸੀਂ ਜੋ ਇਹ ਕੰਮ ਕਰ ਰਹੇ ਹਾਂ, ਅਸੀਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਜੀ। ਬਈ ਅਸੀਂ ਚਾਹੁੰਦੇ ਹਾਂ ਬਈ ਆਪਣੇ ਪੰਜਾਬ ਦੇ ਵਿੱਚ ਜਿਹੜੇ ਪੰਜਾਬੀ ਹੈਗੇ ਆ, ਨੌਕਰੀਆਂ ਕਰ ਰਹੇ ਆ, ਅਤੇ ਨੌਕਰੀਆਂ ਜੇ ਜੇ ਕੋਈ ਕਿਸੇ ਨੂੰ ਗੁਲਾਮੀ ਦਾ ਅਹਿਸਾਸ ਹੋ ਰਿਹਾ ਜੀ ਅਤੇ ਨੌਕਰੀਆਂ ਛੱਡ ਕੇ ਇਹ ਕੰਮ ਕਰਨਾ ਕਰਨਾ ਚਾਹੁੰਦੇ ਨਾ, ਕੋਈ ਇਹੋ ਜਿਹਾ ਕੰਮ ਕਰਨਾ ਚਾਹੁੰਦੇ ਤਾਂ ਕਰ ਸਕਦੇ ਆ। ਇਹਨਾਂ ਕੰਮਾਂ ਦੇ ਵਿੱਚ ਇਨਕਮ ਬਾਹਲੀ ਆ, ਬਹੁਤ ਇਨਕਮ ਆ। ਜਿਹੜੇ ਲੋਕ ਜਿਹੜੇ ਬਾਹਰੋਂ ਆ ਕੇ ਲੋਕੀ ਇੱਥੇ ਕੰਮ ਕਾਰ ਕਰ ਰਹੇ ਆ, ਛੋਟੇ ਛੋਟੇ ਬਿਜ਼ਨਸ ਕਰ ਰਹੇ ਆ ਜੀ, ਕਿੱਦਾਂ ਗੋਲ ਗੱਪੇ ਕਹਿ ਲਓ, ਆਈਸਕ੍ਰੀਮ ਕਹਿ ਲਓ, ਹੈ ਨਾ, ਅਤੇ ਕੋਈ ਵਟਐਵਰ ਜੋ ਵੀ ਹੈ ਨਾ ਲੋਕੀ ਕਰ ਰਹੇ ਆ, ਰੇਹੜੀਆਂ ਲਾ ਰਹੇ ਆ, ਉਹ ਸਾਨੂੰ ਲੱਗਦਾ ਵੀ ਉਹਨਾਂ 'ਚ ਤਾਂ ਪੰਜ ਸੱਤ ਸੌ ਰੁਪਏ ਇਨਕਮ ਹੋਊਗੀ, ਪਰ ਅਸਲ ਇਨਕਮ ਇਹ ਉਹਨਾਂ ਕੰਮਾਂ ਦੇ ਵਿੱਚ ਹੈ ਜੀ। ਅਸੀਂ ਤਾਂ ਐਵੇਂ ਭੁੱਲੇ ਭਟਕੇ ਫਿਰਦੇ ਹਾਂ ਜੀ।
ਨਹੀਂ, ਇੱਕ ਗੱਲ ਹੋਰ ਸੁਣਨ ਨੂੰ ਮਿਲੀ ਸੀ, ਕਹਿੰਦੇ ਕਿਸੇ ਨੇ ਤੁਹਾਨੂੰ ਕੁਛ ਹਾਰਟ ਹਾਰਟ ਟੱਚਿੰਗ ਗੱਲ ਕਹਿਤੀ ਸੀ, ਕੋਈ ਦਿਲ ਨੂੰ ਛੂਹੀ, ਫਿਰ ਉਸ ਤੋਂ ਬਾਅਦ ਫਿਰ ਜ਼ਿਆਦਾ ਮੂਡ ਬਣ ਗਿਆ ਕਿ ਹੁਣ ਤਾਂ ਇਹੀ ਕਰਨਾ ਹੈ।
ਜਿਹੜੇ ਹਾਂਜੀ ਜਿਹੜੇ ਪ੍ਰਵਾਸੀ ਲੋਕ ਇੱਥੇ ਆ ਕੇ ਕੰਮ ਕਾਰ ਕਰ ਰਹੇ ਆ ਜੀ, ਅਤੇ ਉਹ ਲੋਕ ਉਹਨਾਂ ਨੂੰ ਅਸੀਂ ਜਾ ਕੇ ਪੁੱਛਿਆ ਵੀ ਇਹ ਸਾਨੂੰ ਵੀ ਇਹੋ ਜਿਹਾ ਕੰਮ ਸਿਖਾ ਦਿਓ, ਅਤੇ ਉਹ ਕਹਿੰਦੇ ਆ ਬਈ ਮੈਂ ਹੁਣ ਮੋਟੀ ਮੋਟੀ ਤੁਹਾਨੂੰ ਗੱਲ ਦੱਸ ਰਿਹਾ, ਉਹ ਉਹਨਾਂ ਬੰਦਿਆਂ ਨੇ ਕਿਹਾ ਵੀ ਤੁਹਾਨੂੰ ਪੰਜਾਬੀਆਂ ਨੂੰ ਅਸੀਂ ਆਪਣੇ ਅੰਦਰ ਨਾ ਵੜਨ ਦੇਈਏ, ਕੰਮ ਸਿਖਾਉਣਾ ਤਾਂ ਦੂਰ ਦੀ ਗੱਲ ਹੈ ਜੀ, ਹੈ ਨਾ। ਦੋ ਚਾਰ ਇਹੋ ਜਿਹੀਆਂ ਕੁਝ ਹੋਰ ਵਰਡਿੰਗ ਵੀ ਉਹਨਾਂ ਨੇ ਯੂਜ਼ ਕੀਤੀ ਜੀ, ਜਿਹੜੀ ਉਹ ਮੇਰੇ ਦਿਲ ਨੂੰ ਟੱਚ ਕੀਤੀ। ਮੈਂ ਕਿਹਾ ਯਾਰ ਬੰਦੇ ਵੀ ਗਲਤ ਕਹਿ ਰਹੇ ਆ, ਪੰਜਾਬ ਦੇ ਵਿੱਚ ਆ ਕੇ ਇਹ ਕੰਮ ਕਰ ਰਹੇ ਆ ਬਾਹਰੋਂ ਆ ਕੇ, ਹੈ ਨਾ, ਅਤੇ ਪੰਜਾਬੀਆਂ ਨੂੰ ਹੀ ਇਹ ਜਿੱਦਾਂ ਮਾੜਾ ਕਹਿ ਰਹੇ ਆ, ਜਦ ਕਿ ਪੰਜਾਬੀ ਹੀ ਉਹਨਾਂ ਕੋਲੇ ਖਾਣ ਜਾਂਦੇ ਆ, ਉਹਨਾਂ ਨੂੰ ਪੈਸੇ ਵਟਾਉਂਦੇ ਆ, ਹੈ ਨਾ। ਮੈਂ ਉਹਨਾਂ ਨੂੰ ਨਹੀਂ ਕਹਿਣਾ ਚਾਹੀਦਾ। ਅਤੇ ਇਸ ਕਰਕੇ ਜਦੋਂ ਉਹਨੇ ਇਹ ਕੁਝ ਗੱਲਾਂ ਕਹੀਆਂ ਮੈਨੂੰ ਸਹੀ ਨਹੀਂ ਲੱਗੀਆਂ, ਫਿਰ ਅਸੀਂ ਆਟੇ ਦੀ ਮਿੱਲ ਦਾ ਜਿਹੜਾ ਪ੍ਰੋਜੈਕਟ ਲਾ ਰਹੇ ਸੀਗੇ ਉਹ ਕੈਂਸਲ ਕਰਕੇ ਮੈਂ ਇਹ ਸਿਸਟਮ ਕਰ ਲਿਆ ਜੀ, ਇਹ ਸ਼ੁਰੂ ਕੀਤਾ। ਜਿਹੜੇ ਉਹ ਬੰਦੇ ਦੱਸ ਰਹੇ ਸੀਗੇ ਵੀ ਮੇਰਾ ਫਰਿੱਜ ਢਾਈ ਤਿੰਨ ਲੱਖ ਰੁਪਈਏ ਦਾ ਆਇਆ, ਮੇਰੀ ਗੱਡੀ ਪੱਚੀ ਤੀਹ ਲੱਖ ਰੁਪਏ ਦੀ ਹੋਈ ਤਿਆਰ ਹੋਈ, ਹੈ ਨਾ। ਅਤੇ ਮੈਂ ਕਹਿੰਦਾ ਜੀ ਜਦੋਂ ਮੈਂ ਇਹ ਕੰਮ ਮੈਂ ਸ਼ੁਰੂ ਕੀਤਾ ਜੀ, ਮੈਨੂੰ ਇਹ ਸੀਗਾ ਵੀ ਚਲੋ ਆਪਣਾ ਵੀ ਲੱਗੇ ਜਾਣਾ ਪੰਦਰਾਂ ਵੀਹ ਲੱਖ ਰੁਪਈਆ, ਪਰ ਜਦੋਂ ਮੈਂ ਕੰਮ ਸ਼ੁਰੂ ਕੀਤਾ ਜੀ, ਮੇਰਾ ਢਾਈ ਤਿੰਨ ਲੱਖ ਰੁਪਏ, ਦੋ ਦੋ ਢਾਈ ਲੱਖ ਰੁਪਏ ਤੋਂ ਵੱਧ ਲੱਗਿਆ ਹੀ ਨਹੀਂ ਜੀ। ਯਾਨੀ ਕਿ ਢਾਈ ਕੁ ਲੱਖ ਰੁਪਏ ਦਾ ਮੇਰਾ ਇਹ ਛੋਟਾ ਜਿਹਾ ਬਿਜ਼ਨਸ ਸਟਾਰਟ ਹੋ ਗਿਆ। ਇਹ ਲੱਗਦਾ ਆਪਾਂ ਨੂੰ ਵੀ ਸਮੋਲ ਬਿਜ਼ਨਸ ਆ, ਪਰ ਨਹੀਂ, ਇਹਦੇ ਵਿੱਚੋਂ ਇਨਕਮ ਨਿਕਲ ਕੇ ਆਉਂਦੀ ਹੈ ਜੀ।
ਠੀਕ ਹੈ, ਜਿਵੇਂ ਤੁਸੀਂ ਸਿੱਧੇ ਤੌਰ ਤੇ ਕਹਿੰਦੇ ਹੋ ਕਿ ਇਨਕਮ ਬਹੁਤ ਚੰਗੀ ਇਨਕਮ ਹੈ, ਪਰ ਬਹੁਤ ਸਾਰੇ ਦੁਕਾਨਦਾਰ ਐਵੇਂ ਦੇ ਹੁੰਦੇ ਨੇ, ਉਹ ਆਪਣੀ ਇਨਕਮ ਦੱਸਦੇ ਸਮੇਂ ਡਰਦੇ ਹੀ ਨੇ, ਨਹੀਂ ਦੱਸਦੇ, ਲੁਕੋ ਜੀ ਕੇ ਰੱਖਦੇ ਨੇ।
ਉਹ ਦੁਕਾਨਦਾਰ ਜਿਹੜੇ ਨਹੀਂ ਦੱਸਦੇ, ਉਹ ਡਰਦੇ ਆ ਜੀ ਬਈ ਸਾਡੇ ਨਾਲ ਕੋਈ ਆ ਕੇ ਸਾਡਾ ਕੋਈ ਹੋਰ ਨਾ ਕੰਮ ਕਰ ਲਵੇ, ਬਈ ਸਾਡੀ ਇਨਕਮ ਦਾ ਸਾਨੂੰ ਉੱਥੇ ਲੋਸ ਹੋ ਜਾਣਾ ਹੈ। ਪਰ ਸਾਡੀ ਇਹ ਸੋਚਣੀ ਨਹੀਂ ਹੈਗੀ। ਅਸੀਂ ਤਾਂ ਅਸੀਂ ਚਾਹੁੰਦੇ ਆ ਬਈ ਪੰਜਾਬ ਦੇ ਵਿੱਚ ਹਰ ਇੱਕ ਪੰਜਾਬੀ ਕੋਈ ਨਾ ਕੋਈ ਇਹ ਛੋਟੇ ਛੋਟੇ ਬਿਜ਼ਨਸ ਸਟਾਰਟ ਕਰੇ, ਇਸ ਕਰਕੇ ਅਸੀਂ ਖੁੱਲ੍ਹਾ ਦੱਸ ਰਹੇ ਹਾਂ ਬਾਈ ਜੀ।
ਠੀਕ ਹੈ ਜੀ। ਤਾਂ ਬਾਈ ਮੈਨੂੰ ਇੱਦਾਂ ਦੱਸੋ, ਜਿਹੜੀ ਇਹ ਤੁਸੀਂ ਆਈਸਕ੍ਰੀਮ ਹੈ ਖੁਦ ਤਿਆਰ ਕਰਦੇ ਹੋ?
ਹਾਂਜੀ, ਆਈਸਕ੍ਰੀਮ ਹੋ ਗਈ, ਰਬੜੀ, ਬਦਾਮ ਸ਼ੇਕ ਅਸੀਂ ਖੁਦ ਤਿਆਰ ਕਰਦੇ ਹਾਂ ਜੀ। ਅਤੇ ਬਾਕੀ ਲਿਖੇ ਹੋਏ ਆ ਜੀ ਵਨੀਲਾ ਸ਼ੇਕ, ਸਟ੍ਰਾਬੇਰੀ ਸ਼ੇਕ, ਹੈ ਨਾ, ਇਹ ਵੀ ਅਸੀਂ ਘਰੋਂ ਦੁੱਧ ਕੱਢ ਕੇ ਲਿਆਉਂਦੇ ਹਾਂ। ਇਹਦੇ ਵਿੱਚ ਸਿਰਫ ਇੱਕ ਫਲੇਵਰ ਯੂਜ਼ ਕਰਦੇ ਹਾਂ ਸਟ੍ਰਾਬੇਰੀ ਦਾ, ਉਹ ਵੀ ਅਸੀਂ ਆਈਸਕ੍ਰੀਮ ਦਾ ਹੀ ਪਾ ਦਿੰਦੇ ਹਾਂ। ਆਈਸਕ੍ਰੀਮ ਦਾ ਸਕੂਪ ਪਾ ਕੇ ਉਹ ਮਤਲਬ ਐਨ ਪਿਓਰ ਜਿਹੀ ਚੀਜ਼ ਤਿਆਰ ਕਰ ਰਹੇ ਹਾਂ, ਜਿਹਦਾ ਕੋਈ ਬਾਡੀ ਨੂੰ ਨੁਕਸਾਨ ਨਹੀਂ ਹੈਗਾ ਜੀ।
ਬਾਈ ਤੁਸੀਂ ਜਿਵੇਂ ਆਪਾਂ ਹੋਰ ਕਿਤੇ ਜਾਂਦੇ ਹਾਂ, ਉਹਨਾਂ ਦੇ ਕੋਲ ਜੋ ਵਰਤੇ ਜਾਂਦੇ ਨੇ ਉਹ ਪਲਾਸਟਿਕ ਦੇ ਹੁੰਦੇ ਨੇ, ਹਨਾ, ਪਰ ਤੁਸੀਂ ਇਹ ਕੁੱਲੜ 'ਚ ਦੇ ਰਹੇ ਹੋ, ਕਾਰਨ ਕੀ ਹੈ? ਤਾਂ ਮੈਨੂੰ ਲੱਗਦਾ ਮਹਿੰਗਾ ਵੀ ਪੈਂਦਾ ਹੋਊ ਥੋੜ੍ਹਾ ਜਿਹਾ।
ਨਹੀਂ, ਜ਼ਿਆਦਾ ਮਹਿੰਗਾ ਨਹੀਂ ਪੈਂਦਾ ਹੈਗਾ, ਤਕਰੀਬਨ ਜੇ ਅਸੀਂ ਪਲਾਸਟਿਕ ਦਾ ਲੈ ਕੇ ਆਈਏ, ਉਹ ਸਾਨੂੰ ਇੱਕ ਡੇਢ ਕੁ ਡੇਢ ਕੁ ਰੁਪਏ ਦਾ ਪੈ ਜਾਂਦਾ, ਇਹ ਪੰਜਾਹ ਕੁ ਪੈਸੇ ਵੱਧ ਪੈ ਜਾਂਦਾ ਜੀ।
ਅੱਛਾ ਜੀ।
ਜਾਣੀ ਕਿ ਇਹਦੇ ਸਾਨੂੰ ਭਰੋਸਾ ਹੈਗਾ ਵੀ ਇਹ ਪਲਾਸਟਿਕ, ਇੱਕ ਤਾਂ ਪਲਾਸਟਿਕ ਰਹਿਤ ਆ, ਕੋਈ ਨੁਕਸਾਨ ਨਹੀਂ ਹੈਗਾ ਇਹਦਾ ਜੀ, ਅਤੇ ਮਿੱਟੀ ਤਾਂ ਵੈਸੇ ਹੀ ਚੰਗੀ ਹੁੰਦੀ ਹੈ ਜੀ।
ਹਾਂ ਬਿਲਕੁਲ ਜੀ।
ਹਾਂਜੀ।
ਤਾਂ ਭੈਣ ਵੀ ਸਾਡੇ ਨਾਲ ਮੌਜੂਦ ਨੇ, ਤਾਂ ਇਹਨਾਂ ਨੇ ਜਦੋਂ ਤੁਹਾਡੇ ਨਾਲ ਗੱਲਬਾਤ ਕੀਤੀ ਕਿ ਆਪਾਂ ਇਹ ਕੰਮ ਕਰਨਾ, ਮੰਨ ਗਏ ਸੀ ਤੁਸੀਂ?
ਹਾਂਜੀ, ਬਿਲਕੁਲ।
ਤੁਹਾਡੇ ਪਹਿਲਾਂ ਮਨ 'ਚ ਸੀ ਵੀ ਕੁਝ ਕਰਦਾ ਇੱਦਾਂ ਦਾ?
ਜਦੋਂ ਇਹ ਦੱਸਦੇ ਸੀ, ਇਹਨਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਜੀ ਤੋਂ ਪਹਿਲਾਂ ਕੰਮ ਸ਼ੁਰੂ ਕੀਤਾ ਸੀ। ਸਟਾਰਟਿੰਗ 'ਚ ਬਹੁਤ ਦਿੱਕਤਾਂ ਆਈਆਂ ਇਹਨਾਂ ਨੇ, ਪ- ਮਤਲਬ ਪਾਪਾ ਦੇ ਜਾਣ ਤੋਂ ਬਾਅਦ ਘੱਟ ਉਮਰ 'ਚ ਹੀ ਘਰ ਦੀ ਜ਼ਿੰਮੇਵਾਰੀ ਇਹਨਾਂ ਦੇ ਉੱਪਰ ਪੈ ਗਈਆਂ ਸੀ ਅਤੇ ਘੱਟ ਏਜ 'ਚ ਇਹਨਾਂ ਨੇ ਮਤਲਬ ਕੰਮਕਾਰ ਕਰਨਾ ਸ਼ੁਰੂ ਕਰਤਾ ਸੀ। ਉਸ ਤੋਂ ਬਾਅਦ ਲਾਈਫ 'ਚ ਬਹੁਤ ਜ਼ਿਆਦਾ ਸਟਰਗਲ ਕਰਦੇ ਆ ਰਹੇ ਆ ਅਤੇ ਹੁਣ ਤੱਕ ਵੀ ਕਰ ਰਿਹਾ। ਅਤੇ ਅਨੰਦਪੁਰ ਸਾਹਿਬ ਤੋਂ ਕੰਮ ਸ਼ੁਰੂ ਕੀਤਾ ਅਤੇ ਉੱਥੇ ਵੀ ਬਹੁਤ ਦਿੱਕਤਾਂ ਆਈਆਂ ਨੇ ਅਤੇ ਵਧੀਆ ਰਿਸਪੋਂਸ ਵੀ ਮਿਲਿਆ ਕ- ਕੰਮ ਕਰਕੇ, ਕਿਉਂਕਿ ਅਸੀਂ ਬਹੁਤ ਪਿਓਰ ਚੀਜ਼ ਤਿਆਰ ਕਰ ਰਹੇ ਹਾਂ।
ਆਪਣੇ ਪੰਜਾਬੀਆਂ ਨੂੰ ਲੈ ਕੇ ਇੱਕ ਗੱਲ ਕਹੀ ਜਾਂਦੀ ਹੈ ਕਿ ਆਪ- ਆਪਣੇ ਪੰਜਾਬੀ ਹੀ ਪੰਜਾਬੀਆਂ ਨੂੰ ਸਪੋਰਟ ਨਹੀਂ ਕਰਦੇ, ਤੇ ਤੁਸੀਂ ਇਹ ਕੰਮ ਕੀਤਾ, ਤੁਹਾਨੂੰ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਪੰਜਾਬੀਆਂ ਵੱਲੋਂ ਤਾਂ ਇੰਨਾ ਹੈ ਨਹੀਂ ਸੀ, ਪਰ ਜਿਹੜੇ ਪ੍ਰਵਾਸੀ ਲੋਕ ਸੀਗੇ, ਭਈਏ ਸੀਗੇ, ਉਹ ਸ- ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ ਅੰਮ੍ਰਿ ਅਨੰਦ ਅਨੰਦਪੁਰ ਸਾਹਿਬ ਜਦੋਂ ਇਹ ਇਹ ਕੰਮ ਕਰਦੇ ਸੀਗੇ, ਕਿਉਂਕਿ ਉਦੋਂ ਮੇਰੀ ਮੈਰਿਜ ਨਹੀਂ ਹੋਈ ਸੀ, ਇਹ ਦੱਸਦੇ ਹੁੰਦੇ ਸੀ ਮੈਨੂੰ। ਅਤੇ ਫਿਰ ਹੁਣ ਇੱਥੇ ਆਏ ਆ, ਇੱਥੇ ਵੀ ਸਾਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ।
ਇੱਥੇ ਕੀ ਪਰੇਸ਼ਾਨੀ ਆ ਰਹੀ ਹੈ ਬਾਬਾ ਜੀ ਤੁਹਾਨੂੰ ਕੰਮ ਕਰਨ 'ਚ?
ਗੱਡੀ 'ਚ ਅਸੀਂ ਕਾਫੀ ਜਗ੍ਹਾ ਅਸੀਂ ਚੇਂਜ ਕਰ ਲਈ ਆ ਗੱਡੀ, ਜਿੱਥੇ ਵੀ ਖੜ੍ਹਾਉਂਦੇ ਆ ਫਿਰ ਉੱਥੋਂ ਸਾਨੂੰ ਮਨਾ ਕਰ ਦਿੰਦੇ ਨੇ ਵੀ ਨਹੀਂ, ਇੱਥੇ ਨਹੀਂ ਗੱਡੀ ਖੜ੍ਹਾ ਸਕਦੇ ਤੁਸੀਂ। ਫਿਰ ਹਾਰ ਕੇ ਹੁਣ ਇੱਥੇ ਲਗਾਈ ਆ, ਇੱਥੇ ਵੀ ਸਾਨੂੰ ਬਹੁਤ ਰੋਕ ਟੋਕ ਕੀਤੀ ਆ। ਪਰ ਹੁਣ ਅਸੀਂ ਸੋਚਿਆ ਅਸੀਂ ਕਿੱਥੇ ਜਾਵਾਂਗੇ, ਜ- ਅਸੀਂ ਪੰਜਾਬ ਨੂੰ ਛੱਡ ਕੇ ਕਿਤੇ ਹੋਰ ਤਾਂ ਕੰਮ ਨਹੀਂ ਕਰ ਸਕਦੇ ਨਾ, ਕਿਉਂਕਿ ਅਸੀਂ ਰਹਿੰਦੇ ਹੀ ਇੱਥੇ ਆ। ਅਤੇ ਫਿਰ ਅਸੀਂ ਸੋਚਿਆ ਵੀ ਅਸੀਂ ਕਿੱਥੇ ਕਿੱਥੇ ਜਾਵਾਂਗੇ, ਤਾਂ ਹੁਣ ਇੱਥੇ ਹੀ ਆ ਖੜ੍ਹੇ।
ਹੁਣ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ?
ਨਹੀਂ, ਹੁਣ ਤਾਂ ਹੈ ਨਹੀਂ।
ਹੁਣ ਜਾਣੀ ਕਿ ਕੋਈ ਦਿੱਕਤ ਪਰੇਸ਼ਾਨੀ ਹੁਣ ਨਹੀਂ ਹੈਗੀ ਜੀ, ਕਿਉਂਕਿ ਜਿਹੜਾ ਜੇ ਅਸੀਂ ਕੁਛ ਕਰਨਾ ਚਾਹੁੰਦੇ ਹਾਂ ਤਾਂ ਫਿਰ ਸਾਨੂੰ ਸਾਡਾ ਜਿਗਰਾ ਹੋਣਾ ਚਾਹੀਦਾ ਉਹ ਕੰਮ ਕਰਨ ਦਾ। ਅਤੇ ਜਿਵੇਂ ਹੁਣ ਸਾਨੂੰ ਇੱਥੇ ਦਿੱਕਤਾਂ ਪਰੇਸ਼ਾਨੀਆਂ ਆਈਆਂ ਹੈ ਨਾ, ਜੇਕਰ ਅਸੀਂ ਜੇ ਕੋਈ ਹੋਰ ਬੰਦਾ ਹੋਵੇ ਸਾਡੀ ਜਗ੍ਹਾ 'ਤੇ, ਕੋਈ ਹੋਰ ਵੀ ਹੁੰਦੇ, ਕਈ ਹੈਗੇ ਪੰਜਾਬੀ ਵੀਰ ਆਪਣੇ, ਉਹ ਕੰਮ ਛੱਡ ਕੇ ਬਹਿ ਗਏ ਜੀ। ਠੀਕ ਆ, ਦਿੱਕਤਾਂ ਆਈਆਂ, ਪਰ ਮੈਨੂੰ ਲੱਗਦਾ ਵੀ ਉਹ ਹੱਲ ਨਹੀਂ ਹੈਗਾ, ਥੋੜ੍ਹਾ ਜਿਹਾ ਅੜਨਾ ਪੈਣਾ ਜੀ ਸਾਨੂੰ। ਰਾ ਜਿਹੜੇ ਜਿਹੜੇ ਰਾਜ ਹੈਗੇ ਆ ਉਹ ਇੱਦਾਂ ਨਹੀਂ ਮਿਲਣੇ ਜੀ। ਠੀਕ ਹੈ, ਸਾਨੂੰ ਅੜਨਾ ਪੈਣਾ, ਅੜ ਕੇ ਰਾਜ ਲੈਣੇ ਪੈਣੇ। ਰਾਜ ਕਿੱਦਾਂ ਲਵਾਂਗੇ ਅਸੀਂ? ਅਸੀਂ ਆਪਣੇ ਕਾਰੋਬਾਰ ਅਸੀਂ ਹੈ ਨਾ ਪੰਜਾਬ ਦੇ ਵਿੱਚ ਰਹਿ ਕੇ ਸਾਨੂੰ ਸ਼ੁਰੂ ਕਰਨੇ ਪੈਣਗੇ ਅਤੇ ਫਿਰ ਆਪੇ ਨੀਂਹ ਰੱਖੀ ਜਾਊਗੀ ਰਾਜ ਦੀ ਜੀ।
ਬਿਲਕੁਲ ਜੀ। ਤੇ ਇੱਕ ਹੋਰ ਗੱਲ ਦੱਸੋ ਮੈਨੂੰ, ਜਿਵੇਂ ਤੁਸੀਂ ਅ, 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 ਫਰਕ ਦੀ ਗੱਲ ਦੱਸ ਰਹੇ ਸੀਗੇ ਕਿ ਉਹਦੇ ਵਿੱਚ ਦੁੱਧ ਦੀ ਵਰਤੋਂ ਨਹੀਂ ਕੀਤੀ ਜਾਂਦੀ, ਇਹਦੇ ਵਿੱਚ ਦੁੱਧ ਤੁਸੀਂ ਵਰਤਦੇ ਹੋ, ਸਾਫ਼ ਸਫਾਈ ਦਾ ਪੂਰਾ ਖਿਆਲ ਰੱਖਦੇ ਹੋ, ਤੇ ਇਹ ਤਿਆਰ ਤੁਸੀਂ ਤਿਆਰ ਕਿਵੇਂ ਕਰਦੇ ਹੋ ਇਹ ਚੀਜ਼ਾਂ, ਤੇ ਉਹਨਾਂ 'ਚ ਕਿਹੜੀ ਕਮੀ ਹੁੰਦੀ ਹੈ, ਉਹਨਾਂ 'ਚ ਅਜਿਹਾ ਕੀ ਪਾਇਆ ਜਾਂਦਾ ਜਿਹੜਾ ਨੁਕਸਾਨ ਕਰਦਾ ਹੈ?
ਜਿਹੜੀ ਉਹ ਜਿਹਦੇ 'ਤੇ ਐਕਸਪਾਇਰੀ ਡੇਟ ਪੈ ਗਈ ਜੀ, ਉਹ ਇੱਕ ਤਾਂ ਦੁੱਧ ਦੀ ਨਹੀਂ ਹੁੰਦੀ ਜੀ। ਦੁੱਧ ਬਹੁਤ ਘੱਟ ਪਾਇਆ ਜਾਂਦਾ ਉਹਦੇ 'ਚ, ਜਿੱਦਾਂ ਸੁੱਕਾ ਦੁੱਧ ਹੋ ਗਿਆ ਹੈ ਨਾ, ਮਿਲਕ ਪਾਊਡਰ ਕਹਿ ਦਿੰਦੇ ਹਾਂ, ਅਤੇ ਉਹ ਮਿਲਕ ਇੱਕ ਕਿਲੋ ਮਿਲਕ ਮਿਲਕ ਪਾਊਡਰ ਦਾ ਚੌਵੀ ਕਿਲੋ ਦੁੱਧ ਬਣ ਜਾਂਦਾ ਜੀ। ਜਿਵੇਂ ਦੀ ਮੇਰੀ ਟ੍ਰੇਨਿੰਗ ਲੱਗੀ ਸੀਗੀ, ਜਿਵੇਂ ਦਾ ਮੈਂ ਦੇਖਿਆ ਹੈ ਨਾ, ਦੋ ਚਾਰ ਜਗ੍ਹਾ ਮੈਂ ਟ੍ਰੇਨਿੰਗਾਂ ਲਾਈਆਂ, ਪਰ ਉੱਥੇ ਕਿਤੇ ਵੀ ਮੈਨੂੰ ਪਿਓਰ ਚੀਜ਼ ਨਹੀਂ ਦੇਖਣ ਨੂੰ ਮਿਲੀ। ਪਰ ਇੱਕ ਲੁਧਿਆਣੇ ਦੇ ਵਿੱਚ ਸੀਗੇ ਸਿੰਘ ਸੀਗੇ, ਉਹ ਉਹ ਪਿਓਰ ਚੀਜ਼ ਤਿਆਰ ਕਰ ਰਹੇ ਸੀਗੇ ਜੀ। ਉਹਨਾਂ ਦੀ ਵੀ ਆਈਸਕ੍ਰੀਮ ਜਾਣੀ ਕਿ ਉਹੀ ਚਾਰ ਕੁ ਦਿਨ ਮਸਾਂ ਕੱਢਦੀ ਸੀ, ਅਤੇ ਉਹੀ ਚੀਜ਼ ਅਸੀਂ ਇੱਥੇ ਸ਼ੁਰੂ ਕੀਤੀ ਹੈ ਜੀ, ਉਵੇਂ ਤਿਆਰ ਕੀਤੀ ਆ। ਅਤੇ ਇਹਨਾਂ 'ਚ ਡਿਫਰੈਂਸ ਕੀ ਹੈਗਾ ਆ? ਡਿਫਰੈਂਸ ਇਹ ਹੈ ਜੀ, ਜਿਹੜਾ ਅਸੀਂ ਜਿਵੇਂ ਪਿਓਰ ਚੀਜ਼ ਤਿਆਰ ਕਰ ਰਹੇ ਹਾਂ, ਤਿੰਨ ਚਾਰ ਦਿਨ ਕੱਢ ਦਿੰਦੀ ਆ, ਜਿਵੇਂ ਉਹ ਡੁਪਲੀਕੇਟ ਜਿਹੜਾ ਆਪਾਂ ਐਕਸਪਾਇਰੀ ਜਿਹਦੀ ਲੰਬੀ ਹੁੰਦੀ ਆ, ਉਹਦੇ ਵਿੱਚ ਇੱਕ ਤਾਂ ਦੁੱਧ ਦੀ ਵਰਤੋਂ ਨਹੀਂ ਕੀਤੀ ਜਾਂਦੀ, ਉਹਦੇ ਵਿੱਚ ਵਰਤੋਂ ਕਾਹਦੀ, ਉਹਦੇ ਵਿੱਚ ਅਰਾਰੋਟ ਦੀ ਵਰਤੋਂ ਕੀਤੀ ਜਾਂਦੀ ਆ, ਜਿਹੜਾ ਬਾਡੀ ਲਈ ਬਹੁਤ ਜ਼ਿਆਦਾ ਹਾਰਮਫੁੱਲ ਆ। ਉਸ ਤੋਂ ਬਾਅਦ ਉਹਦੇ 'ਚ ਇੱਕ ਮਸਾਲੇ ਆਉਂਦੇ ਆ ਜੀ, ਮਸਾਲਾ ਯੂਜ਼ ਕੀਤਾ ਜਾਂਦਾ ਆ ਬਈ ਆਈਸਕ੍ਰੀਮ ਦੇ ਵਿੱਚ ਆਈਸ ਨਾ ਆਵੇ। ਜਿਵੇਂ ਆਪਾਂ ਘਰੇ ਆਈਸਕ੍ਰੀਮ ਜਮਾਉਂਦੇ ਹਾਂ, ਦੁੱਧ ਨੂੰ ਫਰਿੱਜ ਦੇ ਵਿੱਚ ਰੱਖ ਦਿੰਦੇ ਹਾਂ, ਉਹਦੇ 'ਚ ਬਰਫ਼ ਆਉਣ ਲੱਗ ਜਾਂਦੀ ਨਾ, ਉਹ ਬਰਫ਼ ਨੂੰ ਹਟਾਉਣ ਲਈ ਇੱਕ ਮਸਾਲਾ ਯੂਜ਼ ਕੀਤਾ ਗਿਆ ਆ। ਉਹ ਮਸਾਲਾ ਮੈਨੂੰ ਸਹੀ ਨਹੀਂ ਲੱਗਦਾ ਹੈਗਾ ਜੀ, ਕਿਉਂਕਿ ਮੈਂ ਜੋ ਮੈਂ ਸਰਚ ਕੀ ਕਰਕੇ ਦੇਖਿਆ ਜੀ, ਉਹ ਸਹੀ ਨਹੀਂ ਹੈਗਾ ਸਿਸਟਮ ਉਹ। ਉਸ ਤੋਂ ਬਾਅਦ ਬਰਫ਼ ਦਾ ਉਹ ਇਲਾਜ ਕਰਦੇ ਆ, ਅਤੇ ਦੁੱਧ ਨੂੰ ਗਾੜਾ ਕਰਨ ਲਈ ਇੱਕ ਵੀ ਮਸਾਲਾ ਆਉਂਦਾ ਆ, ਉਹ ਦੁੱਧ ਉਹਦੇ ਨਾਲ ਗਾੜਾ ਹੋ ਜਾਂਦਾ ਹੈ। ਜਿੱਦਾਂ ਅਰਾਰੋਟ ਪੈ ਗਿਆ, ਇੱਕ ਜੀ ਐਮ ਐਸ ਨਾਮ ਦੀ ਚੀਜ਼ ਆਉਂਦੀ ਆ, ਉਹ ਪੈ ਗਈ। ਉਸ ਤੋਂ ਬਾਅਦ ਜ ਲੰਬੇ ਸਮੇਂ ਤੱਕ ਆਈਸਕ੍ਰੀਮ ਚਲਾਉਣ ਲਈ ਇੱਕ ਸਟੈਬਲਾਈਜ਼ਰ ਦਾ ਯੂਜ਼ ਕੀਤਾ ਜਾਂਦਾ ਏ, ਉਹਦੇ ਨਾਲ ਆਈਸਕ੍ਰੀਮ ਦੀ ਟਵੰਟੀ ਫੋਰ ਮੰਥ ਦੀ ਜਿਹੜੀ ਐਕਸਪਾਇਰੀ ਉਹ ਤਾਂ ਪਾ ਕੇ ਦਿੰਦੇ ਆ ਜੀ। ਹਾਂਜੀ।
ਤਾਂ ਹੁਣ ਮੈਨੂੰ ਇੱਦਾਂ ਦੱਸੋ ਰੇਟ ਰੂਟ ਕੀ ਨੇ ਤੇ ਆਪਣੀ ਲੋਕੇਸ਼ਨ ਵੀ ਦੱਸ ਦਿਓ ਤਾਂ ਕਿ ਲੋਕ ਇੱਥੇ ਜਿਹੜੇ ਆਪਣੇ ਪੰਜਾਬੀ ਨੇ ਜਾਂ ਹੋਰ ਵੀ ਲੋਕ ਜਿਹੜੇ ਸਪੋਰਟ ਕਰਦੇ ਨੇ ਇੱਥੇ ਆ ਸਕਣ। ਤੇ ਮੇਰਾ ਇੱਕ ਹੋਰ ਸਵਾਲ ਸੀ, ਗੁਰੂ ਮਹਾਰਾਜ ਮਹਾਰਾਜ ਦੁਆਰਾ ਬਖਸ਼ੇ ਗਏ ਬਾਣੇ ਦੇ ਵਿੱਚੋਂ ਤੁਸੀਂ ਤੇ ਮਤਲਬ ਇਹ ਵੀ ਤੁਹਾਡਾ ਇੱਕ ਖਿੱਚ ਦਾ ਕੇਂਦਰ ਬਣਿਆ ਹੋਇਆ ਇੱਥੇ ਮੈਨੂੰ ਲੱਗਦਾ।
ਨਹੀਂ, ਖਿੱਚ ਦਾ ਕੇਂਦਰ ਤਾਂ ਐਵੇਂ ਹੈ ਜੀ, ਅਸੀਂ ਤਾਂ ਜਿਹੜੇ ਵੀ ਸਾਡੇ ਕੋਲੇ ਸਾਡੇ ਵੀਰ ਭੈਣ ਭਰਾ ਛਕਣ ਆਉਂਦੇ ਆ ਜੀ, ਹੈ ਨਾ, ਖਾਣ ਆਉਂਦੇ ਆ, ਅਤੇ ਅਸੀਂ ਤਾਂ ਉਹਨਾਂ ਨੂੰ ਇਹ ਕਹਿੰਦੇ ਵੀ ਜੇ ਭਾਈ ਤੁਹਾਨੂੰ ਟੇਸਟ ਵਧੀਆ ਲੱਗਦਾ ਹੈ ਸਾਡੇ ਕੋਲੇ ਆਓ, ਜੇ ਤੁਹਾਨੂੰ ਜੇ ਤੁਸੀਂ ਪਿਓਰ ਚੀਜ਼ ਖਾਣਾ ਚਾਹੁੰਦੇ ਹੋ ਫਿਰ ਸਾਡੇ ਕੋਲੇ ਆ ਜਾਓ ਤੁਸੀਂ, ਅਤੇ ਸਿਰਫ ਸਰੂਪ ਨੂੰ ਦੇਖ ਕੇ ਨਹੀਂ ਆਉਣਾ, ਜਿੱਦਾਂ ਨਾ ਆਓ ਸਾਡੇ ਕੋਲੇ। ਜੇ ਤੁਹਾਨੂੰ ਚੰਗੀ ਲੱਗਦੀ ਚੀਜ਼ ਤਾਂ ਤੁਸੀਂ ਆਓ। ਜਿੱਦਾਂ ਅਸੀਂ ਪਿਓਰ ਚੀਜ਼ ਦੇ ਰਹੇ ਹਾਂ, ਹੈ ਨਾ, ਮਤਲਬ ਮੋਸਟਲੀ ਇੱਥੇ ਜਿਹੜੇ ਵੀਰ ਭੈਣ ਹੈਗੇ ਆ, ਹੋਰ ਜੋ ਵੀ ਲੋਕੀ ਹੈਗੇ, ਉਹਨਾਂ ਨੂੰ ਪਤਾ ਲੱਗ ਚੁੱਕਿਆ ਆ ਬਈ ਅਸੀਂ ਜੋ ਚੀਜ਼ ਤਿਆਰ ਕਰ ਰਹੇ ਹਾਂ, ਅਸੀਂ ਪਿਓਰ ਤਿਆਰ ਕਰ ਰਹੇ ਹਾਂ। ਹਾਂਜੀ।
ਠੀਕ ਹੈ ਜੀ। ਤੋ ਬਾਬਾ ਜੀ, ਬਹੁਤ ਸੋਹਣਾ ਤੁਹਾਡਾ ਕੰਮ ਹੈ ਤੇ ਬਹੁਤ ਸੋਹਣਾ ਕੰਮ ਤੁਸੀਂ ਕਰ ਰਹੇ ਹੋ। ਚੰਗੀ ਗੱਲ ਹੈ ਜਿੱਥੇ ਆਪਣੇ ਪੰਜਾਬੀ ਲੋਕ ਨੇ ਬਾਹਰ ਦਾ ਰੁਖ ਕਰ ਰਹੇ ਨੇ, ਹੈ ਨਾ। ਥ੍ਰੀ ਬੀ ਟੂ ਦੇ ਵਿੱਚ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਥ੍ਰੀ ਬੀ ਟੂ ਦੇ ਵਿੱਚ ਭਾਜੀ ਦੁਆਰਾ ਜਿਹੜਾ ਇਹ ਫੂਡ ਟਰੱਕ ਲਗਾਇਆ ਜਾਂਦਾ, ਤਾਂ ਇੱਥੇ ਤੁਸੀਂ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਕਦੇ ਵੀ ਆ ਸਕਦੇ ਹੋ। ਕੋਈ ਇੱਦਾਂ ਦਾ ਵੀ ਪਲਾਨ ਬਣ ਸਕਦਾ ਕਿ ਪੂਰਾ ਦਿਨ ਇੱਥੇ ਮਿਲ ਸਕੋ ਤੁਸੀਂ?
ਗੱਲ ਐਵੇਂ ਹੈ ਜੀ, ਜਿਹੜੀ ਜਿਹੜੀ ਕਮੇਟੀਆਂ ਹੈਗੀਆਂ ਨੇ ਉਹ ਪੂਰਾ ਦਿਨ ਖੜ੍ਹਨ ਤੋਂ ਦਿੱਕਤਾਂ ਆਉਂਦੀਆਂ ਇੱਥੇ ਜੀ, ਪੂਰਾ ਦਿਨ ਸਾਨੂੰ ਨਹੀਂ ਖੜ੍ਹਨ ਦਿੱਤਾ ਜਾ ਰਿਹਾ ਇੱਥੇ, ਇਸ ਕਰਕੇ ਅਸੀਂ ਰਾਤ ਨੂੰ ਖੜ੍ਹਦੇ ਹਾਂ ਜੀ। ਦਿੱਕਤਾਂ ਇੱਥੇ ਰਾਤ ਨੂੰ ਵੀ ਹੈਗੀਆਂ ਨੇ, ਪਰ ਔਖੇ ਸੌਖੇ ਖੜ੍ਹੇ ਹਾਂ ਜੀ ਕਿਸੇ ਤਰੀਕੇ ਨਾਲ, ਹੈ ਨਾ, ਕੰਮ ਤਾਂ ਕਰਨਾ ਹੀ ਆ ਅਤੇ ਸੋ ਦਿੱਕਤਾਂ ਆ ਰਹੀਆਂ ਨੇ ਵੀ ਪੂਰਾ ਦਿਨ ਇਸ ਕਰਕੇ ਨਹੀਂ ਖੜ੍ਹ ਪਾ ਰਹੇ ਆਪਾਂ।
ਤਾਂ ਭਾਜੀ ਦਾ ਜਿਵੇਂ ਕਹਿਣਾ ਕਿ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਤੁਸੀਂ ਕਦੇ ਵੀ ਆ ਕੇ ਇੱਥੇ ਖਾ ਸਕਦੇ ਹੋ। ਕਿਸ ਤਰੀਕੇ ਦੇ ਨਾਲ ਇਹ ਆਪਣੇ ਖੁਦ ਖੁਦ ਤਿਆਰ ਕਰਦੇ ਨੇ ਸਾਰੀਆਂ, ਜਿੰਨੇ ਵੀ ਭਾਜੀ ਦੇ ਕੋਲ ਫਲੇਵਰ ਨੇ, ਵਨੀਲਾ, ਸਟ੍ਰਾਬੇਰੀ, ਚਾਕਲੇਟ, ਜੋ ਵੀ ਆਪਾਂ ਬਾਹਰ ਖਾਂਦੇ ਹਾਂ, ਤਾਂ ਆਪਣੇ ਹੱਥੀਂ ਤਿਆਰ ਕੀਤਾ ਹੋਇਆ ਜਿਹੜਾ ਸਾਰਾ ਸਮਾਨ ਤੁਹਾਨੂੰ ਇੱਥੇ ਮਿਲੇਗਾ। ਤਾਂ ਹੋਰ ਵੀ ਇੱਦਾਂ ਦੀਆਂ ਜਿਹੜੀਆਂ ਸਟੋਰੀਆਂ ਨੇ ਤੁਹਾਡੇ ਅੱਗੇ ਲੈ ਕੇ ਪੇਸ਼ ਹੁੰਦੇ ਰਵਾਂਗੇ। ਕੈਮਰਾਮੈਨ ਸੋਨੂ ਦੇ ਨਾਲ ਮੈਂ ਰਮਨਦੀਪ ਸਿੰਘ, Liv On.